ਹੁਣ ਅਸੀਂ ਬਿਲਕੁਲ ਅਜਨਾਲੇ ਦੇ ਜਿਹੜਾ ਹਲ- ਅਹ ਕੋਟ ਰਜਾਦਾ ਪਿੰਡ ਤੋਂ ਚਾੜਪੁਰ ਤੋਂ ਬੇਦੀ ਛੰਨਾ ਮਨ- ਬੱਦੀ ਛੰਨਾ ਅਸੀਂ ਖੜੇ ਆ ਔਰ ਬੇਦੀ ਛੰਨਾ ਦਾ ਏਰੀਆ ਹੈ। ਇਹ ਦਰਿਆ ਜਿਹੜਾ ਵਾ ਪਹਿਲੇ ਦਿਨ ਇੱਥੋਂ ਟੁੱਟਾ ਹੈ, ਕਿਉਂਕਿ ਇੱਕ ਤੁਸੀਂ ਇੱਥੇ ਹੈ, ਉਹ ਟੁੱਟ ਕੇ ਤੇ ਇਹ ਅੰਦਰਲਾ ਭਰ ਗਿਆ। ਸੈਕੰਡ ਤੁਸੀਂ ਹੈ ਬੰਨ ਜਿਹੜਾ ਸੈਕੰਡ ਹੈ ਔਰ ਪੱਚੀ ਤੋਂ ਤੀਹ ਡੇਰੇ ਜਿਹੜੇ ਤੁਸੀਂ ਆਹ ਦੇਖ ਰਹੇ ਜਾਂ ਆਹ ਰੁੱਖ ਜੇ ਇਹਨਾਂ ਦੇ ਵਿੱਚ ਨੇ ਔਰ ਉਹ ਬਿਲਕੁਲ ਅੱਠ ਅੱਠ ਦਸ ਦਸ ਫੁੱਟ ਪਾਣੀ 'ਚ ਨੇ। ਬੰਦੇ ਚਲੋ ਜਾਨਾਂ ਜਾਨ ਦੀ ਅਹ ਚਲੋ ਬਚਾਅ ਹੋ ਗਿਆ, ਪਰ ਉਹ ਵੈਸੇ ਬਿਲਕੁਲ ਹੀ ਖਤਮ ਹੋ ਗਏ ਨੇ। ਔਰ ਪੂਰਾ ਇਹ ਜਿੰਨਾ ਚਿਰ ਪਿੱਛੋਂ ਪਾਣੀ ਦਰਿਆ ਦਾ ਨਹੀਂ ਲੱਥੂਗਾ, ਇਹ ਪਾਣੀ ਇੱਥੋਂ ਨਹੀਂ ਨਿਕਲ ਸਕਦਾ। ਤੇ ਮੇਰਾ ਕਰੀਬ ਚਾਰ ਪੰਜ ਸੌ ਏਕੜ ਜਿਹੜਾ ਰਕਬਾ ਆ, ਇਹ ਬਿਲਕੁਲ ਮਿੱਟੀ ਹੋ ਗਿਆ ਇਸ ਵੇਲੇ ਔਰ ਫਸਲ ਤਿਆਰ ਸੀ ਸਾਰੀ, ਹੁਣ ਫਸਲ ਕੋਈ ਨਹੀਂ ਹੋਣੀ।
ਕਰੋੜਾਂ ਰੁਪਈਆਂ ਦੀ ਜ਼ਮੀਨ।
ਸੋ ਆਹ ਪਰਿਵਾਰ ਸਾਰੇ ਖੜੇ ਨੇ ਸਾਡੇ ਨਾਲ, ਸਰਪੰਚ ਹੁਣੀ ਨੇ, ਸਾਬਕਾ ਸਰਪੰਚ ਨੇ, ਸਾਡੇ ਸਾਥੀ ਨੇ ਇਹ ਸਾਰੇ ਵਿਚਾਰੇ। ਆ ਵੀ ਸਰਪੰਚ ਹੁਣੀ ਸਾਡੇ ਨਾਲ ਖੜੇ ਨੇ। ਇਹ ਸਾਰੇ ਹਿੰਮਤ ਕਰਕੇ ਸਾਰਿਆਂ ਦੀ ਮਦਦ ਕਰਨ ਦੇ। ਮੈਂ ਵੇਖੋ ਥੋੜੇ ਜਿਹੀ ਗੁਜ਼ਾਰਾ ਕਰਨ ਦੇ ਨੇ, ਸਾਰਾ ਪਿੰਡ ਇਕੱਠਾ ਆ ਔਰ ਮਾਲ ਡੰਗਰ ਸਾਰਾ ਇਹਨਾਂ ਨੇ ਸੜਕ ਤੇ ਲੈ ਕੇ ਆਂਦਾ। ਲੋਕ ਸਾਡੇ ਪੰਜਾਬੀ ਬਹੁਤ ਮਦਦ ਕਰ ਰਹੇ, ਮੈਂ ਕਹਾਂ ਫੇਰ ਵੀ, ਪਰ ਪ੍ਰਸ਼ਾਸਨ ਦੀ ਉਸ ਗੱਲੇ ਤੋਂ ਕੁਤਾਹੀ ਹੈ ਔਰ ਇਹ ਚ ਬਹੁਤ ਗੱਲਾਂ ਕਰਨ ਵਾਲੀਆਂ ਨੇ ਪ੍ਰਸ਼ਾਸਨ ਦੀਆਂ, ਇਹ ਕਿਉਂ ਪਾਣੀ ਆਇਆ, ਕੀ ਰੀਜ਼ਨ ਨੇ, ਇਹ ਗੱਲਾਂ ਅਸੀਂ ਬਾਅਦ ਚ ਕਰਾਂਗੇ। ਪਰ ਹੁਣ ਇੱਕ ਗੱਲ ਹੈ ਵੀ ਸਾਰੇ ਹੱਥ ਨਾਲ ਹੱਥ ਬੰਨ੍ਹ ਕੇ ਮਦਦ ਕਰੀਏ। ਤੇ ਮੈਂ ਕਹਿਣਾ ਚਾਹੁੰਦਾ, ਜਿੱਦਣ ਪਾਣੀ ਲੱਥਾ, ਬਹੁਤ ਲੋਕਾਂ ਦਾ ਵਿਹਾਰ ਹੁੰਦਾ ਕਿ ਜਦੋਂ ਬਹੁਤ ਲੋਕ ਜਾਣਦੇ ਨੇ ਉਦੋਂ ਹੀ ਸੇਵਾ ਤੇ ਜਾਈਦਾ। ਕੁਝ ਲੋਕ ਇਹ ਵੀ ਖਿਆਲ ਰੱਖਿਓ, ਅਸਲੀ ਕੰਮ ਸਾਨੂੰ ਉਦਣ ਪੈਣਾ, ਕਿਉਂਕਿ ਬਹੁਤ ਨੁਕਸਾਨ ਘਰਾਂ ਦਾ ਹੋ ਗਿਆ, ਬਾਹਰਾਂ ਦਾ ਹੋ ਗਿਆ, ਜਿਨ੍ਹਾਂ ਨਾਲ ਆਪਾਂ ਅਸਲੀ ਮਦਦ ਉਦਣ ਸ਼ੁਰੂ ਹੋਣੀ ਹੈ ਸਾਡੀ। ਚਲੋ ਲੰਗਰ ਪਾਣੀ ਦੀ ਤਾਂ ਸਾਡੇ ਵੈਸੇ ਹੀ ਬੜੇ ਗੁਰੂ ਘਰ ਆ, ਮਤਲਬ ਬਾਬੇ ਸਾਰੀ ਸੇਵਾ ਲਾ ਕੇ ਬੈਠੇ ਨੇ, ਸਾਰੇ ਹੀ ਕਰਨ ਦੇ ਨੇ। ਤੇ ਸਾਰੇ ਥੋੜਾ ਥੋੜਾ ਆਪਣਾ ਤਿਆਰੀ ਰੱਖਿਓ, ਆਪਾਂ ਇਹਨਾਂ ਸਾਰਿਆਂ ਦੀ ਮਦਦ ਕਰਨੀ ਹੈ। ਤੇ ਤੁਸੀਂ ਆਪ ਹੱਥੀਂ ਆ ਕੇ ਜਿਹੜੀ ਜਿਹੜੀ ਥੋੜੀ ਬਹੁਤੀ ਮਦਦ ਆ, ਕੋਈ ਮਕਾਨ ਢੱਠ ਗਿਆ, ਕੁਛ ਹੋ ਗਿਆ, ਕੋਈ ਚੀਜ਼ ਦੀ ਲੋੜ ਆ, ਉਹ ਅਸੀਂ ਪੂਰੀ ਕਰਾਂਗੇ। ਸੋ ਮੇਰੀ ਸਰਕਾਰ ਨੂੰ ਵੀ ਬੇਨਤੀ ਆ ਵੀ ਸਰਕਾਰ ਆਪਣੇ ਸਿਸਟਮ ਨੂੰ ਐਕਟਿਵ ਕਰੇ। ਬਹੁਤ ਵੱਡਾ ਨੁਕਸਾਨ, ਇੱਧਰ ਖੱਬੇ ਵੀ ਇਹੋ ਹਾਲ ਆ, ਇੱਧਰ ਪਿਛਲੇ ਬੰਨੇ ਇਸ ਬੰਨੇ ਵੀ, ਇੱਧਰ ਵੀ ਇਹੋ ਹਾਲ ਆ ਮੇਰੇ। ਸੋ ਨਹੀਂ ਅੱਗੇ ਮਲਕ ਮਲਕਪੁਰ ਚੱਲੇ ਆ, ਮਲਕਪੁਰ ਵੀ ਬਹੁਤ ਮਾੜੀ ਹਾਲਤ, ਉਹ ਤੋਂ ਅੱਗੇ ਤੁਸੀਂ ਟੁੱਟੀ, ਉਹ ਵੀ ਮੌਕਾ ਮੈਂ ਕਰਕੇ ਚੱਲੇ, ਉੱਥੇ ਜਾ ਰਹੇ। ਧੰਨਵਾਦ। ਅਸੀਂ ਅਜਨਾਲੇ ਇਸ ਵੇਲੇ ਖੜੇ ਆ, ਰੰਧਾਵਾ ਫਾਰਮ 'ਚ ਅਸੀਂ ਕੈਂਪ ਕੀਤਾ ਆ ਮੈਂਬਰ ਪਾਰਲੀਮੈਂਟ ਵੱਲੋਂ ਔਰ ਜਿਹੜੇ ਦਾਨੀ ਸੱਜਣ ਆ ਜਾਂ ਸਾਡੇ ਜਿਹੜੇ ਸਹਿਯੋਗੀ ਨੇ ਉਹਨਾਂ ਵੱਲੋਂ। ਜਿਹੜੀ ਅਜਨਾਲੇ ਜਿੰਨੀ ਵੀ ਇਸ ਵੇਲੇ ਪ੍ਰੋਬਲਮ ਮੁਸ਼ਕਲ 'ਚ ਲੋਕ ਘਿਰੇ ਨੇ, ਉਹਨਾਂ ਨੂੰ ਬੜੀਆਂ ਚੀਜ਼ਾਂ ਦੀ ਲੋੜ ਹੈ ਵਸਤਾਂ ਦੀ। ਸੋ ਬੇਜ਼ਬਾਨੇ ਜਾਨਵਰਾਂ ਵਾਸਤੇ ਇਹ ਅਚਾਰ ਆ ਜਿਹੜਾ ਸੰਗਰੂਰ ਤੋਂ ਸਾਡੇ ਦੋਸਤ ਵਿਜੇਂਦਰ ਸਿੰਗਲਾ ਨੇ ਉਹਨਾਂ ਦੇ ਹਲਕੇ ਵੱਲੋਂ ਭੇਜਿਆ ਗਿਆ ਆ। ਇਹ ਦੋ ਟਰੱਕ ਅਚਾਰ ਦੇ ਆਏ ਆ। ਸੋ ਇਸੇ ਤਰ੍ਹਾਂ ਹੀ ਜਿਸ ਵੀ ਕਿਸੇ ਨੂੰ ਲੋੜ ਹੈ ਰਾਸ਼ਨ ਦੀ, ਕਿਸੇ ਚੀਜ਼ ਦੀ, ਸਾਡੇ ਕੋਲ ਲੋਕਲ ਬੰਦਾ ਆਪਣੇ ਪਿੰਡ ਦਾ ਜਿਹੜੀ ਵੀ ਜਿਹਨੂੰ ਕਿਸੇ ਤਰ੍ਹਾਂ ਸਾਡੇ ਉੱਥੇ ਲੋਕਲ ਬੰਦੇ ਹੈਗੇ ਜਿਹੜੇ ਜਾਣਕਾਰ ਆ, ਤਾਂ ਕਿ ਸਹੀ ਜਗ੍ਹਾ ਪਹੁੰਚੇ, ਕਿਉਂਕਿ ਜਿਹੜਾ ਦਾਨੀ ਸੱਜਣ ਉਹਨੇ ਤਾਂ ਦਾਨ ਕਰਤਾ, ਪਰ ਸਹੀ ਜਗ੍ਹਾ ਤੇ ਚਲੇ ਜਾਏ। ਇਹ ਵੀ ਤੁਹਾਡੀ ਵੀ ਇਲਾਕੇ ਵਾਲਿਆਂ ਦੀ ਜ਼ਿੰਮੇਵਾਰੀ ਹੈ ਕਿ ਸਹੀ ਜਗ੍ਹਾ ਤੇ ਲੈ ਕੇ ਜਾਓ ਜਿਹਨੂੰ ਲੋੜ ਆ ਉਹਦੀ ਹਰ ਤਰ੍ਹਾਂ ਦੀ ਲੋੜ। ਸਾਨੂੰ ਇੱਥੇ ਰੰਧਾਵਾ ਫਾਰਮ ਹੈ ਅੰਮ੍ਰਿਤਸਰ ਰੋਡ ਤੇ, ਅਜਨਾਲਾ ਟੂ ਅੰਮ੍ਰਿਤਸਰ ਰੋਡ ਤੇ, ਫੋਰ ਸ੍ਰੀ ਗੁਰੂ ਹਰਕ੍ਰਿਸ਼ਨ ਸਕੂਲ ਪਬਲਿਕ ਦੇ ਲਾਗੇ।
ਸੋ ਕੋਈ ਵੀ ਇੱਥੇ ਆ ਕੇ ਆਪਣੀ ਲੋੜ ਲਿਖਾ ਸਕਦੇ ਜੇ, ਅੱਜ ਲਿਖਾਓਗੇ ਕੱਲ ਤੁਹਾਨੂੰ ਉਹ ਪੁੱਜਦਾ ਕਰ ਦਿੱਤੀ ਜਾਊਗੀ। ਸੋ ਇਸੇ ਤਰ੍ਹਾਂ ਹੀ ਸੁਧਾਰ ਤੋਂ ਆ ਨਿਸ਼ਾਨ ਸਰਪੰਚ, ਉੱਥੇ ਉਹਨਾਂ ਕੈਂਪ ਲਾਇਆ। ਸਾਡਾ ਪ੍ਰਧਾਨ ਹੈ ਰਮਦਾਸ ਤੋਂ, ਉਹਨੇ ਉੱਥੇ ਕੈਂਪ ਕੀਤਾ ਆ ਰਮਦਾਸ ਸਮਾਧੀ, ਉੱਥੇ ਲੋੜ ਦਰਜ ਕਰਾ ਸਕਦੇ ਜੇ। ਇਸੇ ਤਰ੍ਹਾਂ ਰਮਨ ਆ ਸਾਡੇ ਤੋਂ ਸਾਰੰਗਦੇਵ ਤੋਂ, ਉਹਨਾਂ ਨੂੰ ਉੱਥੇ ਤੁਸੀਂ ਦੱਸ ਸਕਦੇ ਜੇ। ਸੋ ਅਲੱਗ-ਅਲੱਗ ਜਗ੍ਹਾ ਤੇ ਅਸੀਂ ਹੋਰ ਵੀ ਤੁਹਾਨੂੰ ਕੈਂਪਾਂ ਦੇ ਐਡਰੈਸ ਦੇ ਦਾਂਗੇ। ਬਾਕੀ ਹੈੱਡ ਆਫਿਸ ਇੱਥੇ ਆ ਸਾਡਾ। ਕੋਈ ਡਿਮਾਂਡ ਹੈ ਇੱਥੇ ਲਿਖਾ ਦੇਣੀ ਆ, ਪੁੱਜਦਾ ਅਸੀਂ ਕਰਾਂਗੇ, ਸਾਡੇ ਬੰਦੇ ਪੁੱਜਦਾ ਕਰਨਗੇ। ਮੈਂ ਦੱਸ ਦਿਆਂ ਕਿ ਇੱਥੋਂ ਡਾਇਰੈਕਟ ਸਮਾਨ ਨਹੀਂ ਮਿਲਣਾ, ਬੰਦੇ ਪੁੱਜਦਾ ਕਰਕੇ ਆਉਣਗੇ। ਇਹ ਤੁਹਾਨੂੰ ਮੈਂ ਬੇਨਤੀ ਕਰਦਾ, ਕਈ ਵਾਰੀ ਲੋਕ ਆ ਜਾਂਦੇ ਵੀ ਸ਼ਾਇਦ ਉੱਥੋਂ ਮਿਲੇਗਾ, ਇੱਥੇ ਕਿਉਂਕਿ ਲੋਕਾਂ ਦੇ ਆਪਣੇ ਨੇ, ਅਸੀਂ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਭੇਜ ਕੇ ਉਹਨੂੰ ਤੁਹਾਡੇ ਸਪੁਰਦ ਕਰਾਂਗੇ। ਸੋ ਇਸ ਆਪਦਾ ਤੋਂ ਨਿਕਲਣ ਵਾਸਤੇ ਸਾਡੀ ਕੋਸ਼ਿਸ਼ ਹੈ ਔਰ ਇਹ ਇੱਕ ਦਿਨ ਦਾ ਨਹੀਂ, ਸਾਨੂੰ ਪਤਾ ਇਹ ਲੰਬਾ ਚੱਲਣਾ ਹੈ ਔਰ ਸਾਡੀ ਕੋਸ਼ਿਸ਼ ਹੈ ਜਿੰਨਾ ਚਿਰ ਵੀ ਇੱਥੇ ਲੋੜ ਹੈ ਅਸੀਂ ਪੂਰਨ ਤੌਰ ਤੇ ਸਾਡੀ ਪੂਰੀ ਟੀਮ ਜਿਹੜੀ ਹੈ ਉਹ ਸਮਰਪਿਤ ਆ ਔਰ ਅਸੀਂ ਇਸ ਹਲਕੇ ਦੇ ਦੁੱਖ ਸੁੱਖ ਦਾ ਜਿਹੜੀ ਵੀ ਕੋਈ ਲੋੜ ਹੋਏਗੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸੈਲੇਜ ਦੇ ਜਿਹੜੇ ਆ ਕਿ ਦੋ ਟਰੱਕ ਸੰਗਰੂਰ ਤੋਂ ਸਾਡੇ ਦੋਸਤ ਨੇ ਭੇਜੇ ਸੀ, ਪਲੱਸ ਜਿਹੜਾ ਹੋਰ ਵੀ ਸਮਾਨ ਆ ਉਹ ਸਾਡੇ ਕੋਲ ਅੰਦਰ ਆਇਆ, ਕੁਝ ਕੱਲ੍ਹ ਵੀ ਦੇ ਕੇ ਗਏ ਆ। ਜਸਬੀਰ ਜੱਸੀ ਹੁਣਾਂ ਵੀ ਭੇਜਿਆ ਸੀ ਇੱਕ ਟਰੱਕ ਫੀਡ ਦਾ, ਉਹ ਵੀ ਸਾਡੇ ਕੋਲ ਆਇਆ ਆ। ਹੋਰ ਵੀ ਦਾਨੀ ਸੱਜਣ ਨੇ ਉਹਨਾਂ ਵੀ ਭੇਜੇ ਨੇ। ਸੋ ਕਈਆਂ ਨੇ ਇਹ ਕਿਹਾ ਵੀ ਸਾਡੇ ਨਾਂ ਨਹੀਂ ਲੈਣੇ, ਸੋ ਅਸੀਂ ਕੋਈ ਉਹਨਾਂ ਦੇ ਨਾਂ ਨਹੀਂ ਲੈ ਰਹੇ, ਬਟ ਸਾਰੇ ਸਮਾਨ ਹੌਲੀ ਹੌਲੀ ਭੇਜ ਰਹੇ ਨੇ। ਅਸੀਂ ਵੀ ਕਰ ਰਹੇ ਹਾਂ ਐਮਪੀ ਲੈਡ ਤੋਂ ਵੀ, ਉੱਦਾਂ ਵੀ ਪਰਿਵਾਰ ਵੱਲੋਂ ਵੀ ਸਾਡੇ ਵੱਲੋਂ ਪੂਰਨ ਤੌਰ ਤੇ ਜਿਹੜੀ ਇਹ ਇਹਦੀ ਮਦਦ ਆ ਉਹ ਸਾਰਾ ਪਰਿਵਾਰ ਹੀ ਅਸੀਂ ਲੱਗਾਂਗੇ ਔਰ ਇਹਨੂੰ ਜਾਰੀ ਰੱਖਾਂਗੇ। ਸੋ ਆਓ ਸਾਰੇ ਇਹਦੇ 'ਚ ਮੁਸ਼ਕਲ ਦੀ ਘੜੀ 'ਚੋਂ ਇੱਕ ਦੂਜੇ ਦਾ ਹੱਥ ਫੜ ਕੇ ਇਹਦੇ 'ਚੋਂ ਨਿਕਲੀਏ। Thank you.
ਬਹੁਤ ਹੀ ਸਾਡੇ ਅਜ਼ੀਜ਼ ਐਮਪੀ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਸਾਡੇ ਪਿੰਡ ਜਗਦੇਵ ਖੁਰਦ ਪਹੁੰਚੇ ਨੇ। ਸੋ ਬਾਰਡਰ ਦੀ ਇਹ ਧਰਤੀ ਆ ਜਿੱਥੇ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਜਾਇਜ਼ਾ ਲੈ ਰਹੇ ਨੇ। ਸਾਡਾ ਪਿੰਡ ਗੇਲ ਸਾਹਿਬ, ਸਾਡੇ ਸਰਪੰਚ ਸਾਹਿਬ ਸਾਡੇ ਨਾਲ ਨੇ, ਜੋ ਆਪਣੇ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੀ ਜੇਬ ਵਿੱਚੋਂ ਪੂਰੇ ਪਿੰਡ ਦਾ ਦੇਖ ਰੇਖ ਕਰ ਰਹੇ ਨੇ। ਸਾਡੇ ਐਮਪੀ ਸਾਹਿਬ ਆਏ ਨੇ, ਕੁਝ ਵਿਚਾਰ ਇਹਨਾਂ ਦੇ ਨਾਲ ਨੇ।
ਅੱਜ ਅਸੀਂ ਸਾਰਾ ਜਿਹੜਾ ਦੌਰਾ ਕਰ ਰਹੇ ਹਾਂ ਕਿਉਂਕਿ ਸਾਰੇ ਇਲਾਕੇ ਦੇ ਵਿੱਚ ਹੀ ਪਾਣੀ ਦਾ ਪਸਾਰ ਹੋ ਗਿਆ ਵਾ। ਕਰੀਬ ਜੇ ਤੁਸੀਂ ਅੰਦਾਜ਼ਾ ਲਾਓ ਤੇ ਪੰਜਾਹ ਤੋਂ ਜ਼ਿਆਦਾ, ਮਤਲਬ ਸੌ ਸਕੁਅਰ ਕਿਲੋਮੀਟਰ ਦੇ ਵਿੱਚ ਪਾਣੀ ਪੂਰਾ ਖੜ ਚੁੱਕਾ ਹੈ। ਸੌ ਸਕੁਅਰ ਕਿਲੋਮੀਟਰ, ਤੀਹ ਬਾਈ ਤੀਹ ਦਾ ਤੁਸੀਂ ਅੰਦਾਜ਼ਾ ਲਾ ਲਓ, ਵੱਧ ਘੱਟ ਵੀ ਹੋ ਸਕਦਾ ਕਿਉਂਕਿ ਰਾਵੀ ਬੰਨ ਜਿਹੜਾ ਆ ਉਹ ਟੁੱਟ ਚੁੱਕਾ। ਰਾਵੀ ਦਾ ਬੰਨ ਪਿੱਛੋਂ ਰਮਦਾਸ ਲਾਗੋਂ, ਉਹ ਬੰਨ ਟੁੱਟਣ ਦੇ ਕਾਰਨ ਇਸ ਵੇਲੇ ਪਾਣੀ ਫਸਲਾਂ 'ਚ ਹੁੰਦਾ। ਤੁਸੀਂ ਵੇਖੋ ਆਹ ਜਿਹੜਾ ਤੁਸੀਂ ਦੇਖ ਰਹੇ ਜੇ ਨਾ ਪਾਣੀ, ਪਾਣੀ ਦਾ ਵਹਾਅ ਵਿਖਾਓ, ਇਹ ਝੋਨੇ ਦੀ ਖੜੀ ਫਸਲ ਦੇ ਵਿੱਚੋਂ ਦੀ ਪਾਣੀ ਆ ਰਿਹਾ, ਇੱਧਰ ਵੀ ਜਿਹੜਾ ਜਾ ਰਿਹਾ ਇਹ ਸਾਰਾ ਪਾਣੀ ਝੋਨਾ ਹੀ ਆ, ਸਾਰਾ ਜ਼ਮੀਨ ਹੀ ਆ ਔਰ ਸਾਰਾ ਇਲਾਕਾ ਮਗਰ ਜਾਮ ਹੋ ਚੁੱਕਾ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਸਤਿ ਸ਼੍ਰੀ ਅਕਾਲ। ਸੋ ਇਹ ਇਹ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਔਰ ਇਹ ਪਾਣੀ ਦੇ ਨਾਲ ਸਾਰਾ ਇਲਾਕਾ ਅਗਲਾ ਡੁੱਬਣਾ ਹੈ ਹੁਣ।
ਸੋ ਸਾਰੇ ਹਿੰਮਤ ਰੱਖੋ, ਸਾਰੇ ਰਲ ਮਿਲ ਕੇ ਇਹਦਾ ਮੁਕਾਬਲਾ ਕਰੀਏ। ਮੈਂ ਚੀਜ਼ਾਂ ਤੁਹਾਨੂੰ ਤਾਂ ਦੱਸਣਾ ਵੀ ਇੰਨਾ ਪਾਣੀ, ਇੰਨਾ ਨੁਕਸਾਨ ਹੋ ਗਿਆ ਵਾ, ਜਿਹੜੇ ਲੋਕ ਮਦਦ ਵੀ ਕਰਨਾ ਚਾਹੁੰਦੇ ਨੇ, ਸਰਕਾਰ ਨੂੰ ਤਾਂ ਅਸੀਂ ਕਿਹਾ ਹੀ ਹੈ ਕਿ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਜ਼ਿਮੀਂਦਾਰ ਨੂੰ ਦੇਵੇ। ਬਾਕੀ ਉਹ ਲੋਕ ਇੱਕਦਮ ਨਾ ਭੱਜਣ ਜਿੱਦਣ ਪਾਣੀ ਲੱਥਣਾ ਆ, ਕਿਉਂਕਿ ਹੁਣ ਤੇ ਆਪ ਮੁਹਾਰੇ ਲੋਕ ਆ ਰਹੇ ਨੇ। ਉਸ ਤੋਂ ਬਾਅਦ ਬੜੀਆਂ ਲੋੜਾਂ ਦੀ ਸਾਨੂੰ ਇੱਥੇ ਲੋੜ ਪੈਣੀ ਆ। ਕਿਸੇ ਦੀ ਮੋਟਰ ਸੜ ਗਈ ਆ, ਕਿਸੇ ਦਾ ਮਕਾਨ ਡਿੱਗ ਗਿਆ, ਕਿਸੇ ਦਾ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਉਹਨਾਂ।